ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਕਿਸਾਨ ਅੰਦੋਲਨ ਦੀ ਖਬਰ ਦੇ ਨਾਲ। ਕਿਸਾਨ ਅੰਦੋਲਨ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਭਖ ਗਿਆ ਹੈ। 13 ਫਰਵਰੀ ਨੂੰ delhi ਵੱਲ ਕੂਚ ਦਾ ਐਲਾਨ ਹੈ। ਉਧਰ ਜੇਕਰ ਆਪਾਂ ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣੇ ਵਾਲੇ ਪਾਸੇ ਸ਼ੰਭੂ ਬਾਰਡਰ ਜੋ ਹੈ, ਸ਼ੰਭੂ ਬਾਰਡਰ ਵੱਲ ਪੂਰੀ ਤਰ੍ਹਾਂ ਨਾਲ ਸੀਲ ਕੀਤਾ ਗਿਆ ਹੈ ਇਲਾਕਾ, ਤਾਂ ਕਿ ਕਿਸਾਨ ਜਥੇਬੰਦੀਆਂ ਉੱਥੋਂ ਅੱਗੇ ਨਾ ਵਧ ਸਕਣ। ਉਸ ਨੂੰ ਲੈ ਕੇ ਸਰਕਾਰ ਵੱਲੋਂ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਇਧਰ ਆਪਾਂ punjab ਦੀ ਗੱਲ ਕਰੀਏ ਤਾਂ punjab ਦੇ ਵਿੱਚ ਟਰੈਕਟਰ ਟਰਾਲੀਆਂ ਦੀ ਤਿਆਰੀ ਪੂਰੀ ਕੀਤੀ ਜਾ ਰਹੀ ਹੈ ਕਿਸਾਨ ਜਥੇਬੰਦੀਆਂ ਵੱਲੋਂ। ਇਹ ਵੀ ਚਰਚਾਵਾਂ ਨੇ ਕਿ ਅੱਜ meeting ਦੇ ਲਈ ਸੱਦਾ ਹੈ। ਕੀ ਚੰਡੀਗੜ੍ਹ ਵਿੱਚ ਅੱਜ ਮੰਤਰੀਆਂ ਦੇ ਨਾਲ ਕਿਸਾਨ ਆਗੂਆਂ ਦੀ meeting ਹੋ ਸਕਦੀ ਹੈ? ਪੂਰਾ ਅਪਡੇਟ ਜ਼ਰੂਰ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕਰਿਓ।
ਹਰਜੋਤ ਜੀ, ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਅੱਜ ਸ਼ਾਮ ਦਾ ਸੱਦਾ ਹੈ ਭਾਰਤ ਦੀ ਸਰਕਾਰ ਵੱਲੋਂ ਔਰ ਸਾਡੇ ਜਿਹੜੇ ਕਿਸਾਨ ਆਗੂ ਨੇ, ਵੱਖ-ਵੱਖ ਕਿਸਾਨ ਆਗੂਆਂ ਨੂੰ ਇਹ ਸੁਨੇਹਾ ਮਿਲ ਚੁੱਕਿਆ ਹੈ। ਚੰਡੀਗੜ੍ਹ ਦੇ ਵਿੱਚ 3 ਯੂਨੀਅਨ ਮਿਨਿਸਟਰ ਅੱਜ punjab ਦੀਆਂ ਵੱਖ-ਵੱਖ, ਦੇਸ਼ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਨਾਲ meeting ਕਰਨਗੇ। ਇਹਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਵੀ ਹੈ, ਗੈਰ ਸਿਆਸੀ ਵੀ ਹੈ ਔਰ ਕਿਸਾਨ ਮਜ਼ਦੂਰ ਜਥੇਬੰਦੀਆਂ ਵੀ ਨੇ। ਸੋ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਅੱਜ ਕਿੰਨੇ ਕੁ ਨੁਮਾਇੰਦੇ ਪਹੁੰਚਦੇ ਨੇ। ਘੱਟੋ ਘੱਟ 20 ਕੁ ਮੈਂਬਰਾਂ ਦਾ ਡੈਲੀਗੇਸ਼ਨ ਹੈ ਜਿਹੜਾ ਹੋ ਸਕਦਾ ਹੈ, ਜਿਹੜਾ ਅੱਜ ਸ਼ਾਮ ਨੂੰ ਚੰਡੀਗੜ੍ਹ ਦੇ ਵਿੱਚ punjab ਸਰਕਾਰ ਦੀ ਨੁਮਾਇੰਦਗੀ ਦੇ ਨਾਲ। ਬਹੁਤ ਵੱਡੀ ਸੰਭਾਵਨਾ ਹੈ ਕਿ punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਅੱਜ ਸ਼ਾਮ ਤੱਕ ਵਾਪਸ ਆ ਜਾਣਗੇ, ਕਿਉਂਕਿ ਅੱਜ ਉਹਨਾਂ ਦਾ ਇਸ ਤਰ੍ਹਾਂ ਦਾ ਪ੍ਰੋਗਰਾਮ ਸੀ ਕਿ ਉਹ ਸ਼੍ਰੀ ਰਾਮ ਮੰਦਿਰ ਮੱਥਾ ਟੇਕਣ ਜਾ ਰਹੇ ਨੇ ਅਰਵਿੰਦ kejariwal ਜੀ ਦੇ ਨਾਲ ਸਮੇਤ ਪਰਿਵਾਰ। ਸੋ ਸ਼ਾਮ ਤੱਕ ਉਹਨਾਂ ਦੇ ਵੀ ਵਾਪਸ ਆਉਣ ਦੀ ਸੰਭਾਵਨਾ ਹੈ ਕਿਸਾਨਾਂ ਔਰ ਭਾਰਤ ਦੇ ਮੰਤਰੀਆਂ ਦੇ ਵਿਚਾਲੇ ਹੋਣ ਵਾਲੀ ਬੈਠਕ ਦੇ ਵਿੱਚ, ਕਿਉਂਕਿ ਜਿਹੜੀ ਪਹਿਲੀ ਬੈਠਕ ਹੋਈ ਸੀ ਉਹਦੇ ਲਈ ਭਗਵੰਤ ਮਾਨ ਉਹਨਾਂ ਨੇ ਵੀ ਕਾਫੀ ਭੂਮਿਕਾ ਅਦਾ ਕੀਤੀ ਸੀ। ਇੱਕ ਤਾਂ ਅੱਜ ਦੀ ਬੈਠਕ ਹੈ। ਹੁਣ ਸਵਾਲ ਇਹ ਹੈ ਵੀ ਕੀ ਅੱਜ ਦੀ ਬੈਠਕ ਦੇ ਵਿੱਚ ਕਿਸਾਨਾਂ ਦੀਆਂ ਸਾਰੀਆਂ ਮੁੱਖ ਮੰਗਾਂ ਮੰਨ ਲਈਆਂ ਜਾਣਗੀਆਂ? ਮੁੱਖ ਮੰਗਾਂ ਕੀ ਆ, ਮੈਂ ਇੱਕ ਵਾਰੀ ਇਹ ਵੀ ਸਾਂਝਾ ਕਰਦਾ। ਭਾਰਤ ਸਰਕਾਰ 23 ਫਸਲਾਂ ਤੇ MSP ਦਿੰਦੀ ਹੈ। MSP ਦੇਣ ਦਾ ਮਤਲਬ ਇਹ ਨਹੀਂ ਕਿ ਸਰਕਾਰ 23 ਦੀਆਂ 23 ਫਸਲਾਂ MSP ਤੇ ਚੱਕਦੀ ਹੈ। ਕਿਸਾਨ ਕੀ ਚਾਹੁੰਦੇ ਨੇ? MSP ਦੀ ਗਰੰਟੀ ਦਾ ਕਾਨੂੰਨ, ਭਾਵ ਕਿ ਅਗਰ ਭਾਰਤ ਸਰਕਾਰ 23 ਫਸਲਾਂ ਤੇ MSP ਦਿੰਦੀ ਹੈ ਤੇ ਭਾਰਤ ਸਰਕਾਰ ਕਾਨੂੰਨ ਬਣਾਵੇ ਕਿ ਉਹ 23 ਦੀਆਂ 23 ਫਸਲਾਂ ਨੇ ਜਿਹੜੀਆਂ ਉਹ MSP ਤੇ ਹੀ ਚੱਕੀਆਂ ਜਾਣਗੀਆਂ। ਇਹ ਬਹੁਤ ਵੱਡੀ ਕਿਸਾਨਾਂ ਦੀ ਮੰਗ ਹੈ। ਸਭ ਤੋਂ ਵੱਡੀ ਮੰਗ ਕਿਸਾਨਾਂ ਦੀ ਇਹੀ ਹੈ। ਇਸ ਤੋਂ ਇਲਾਵਾ ਕਈ ਹੋਰ ਮੰਗਾਂ ਨੇ। ਮੁਆਵਜ਼ੇ ਦੀ ਗੱਲ ਹੈ, ਕਿਸਾਨਾਂ ਦੇ ਕਰਜ਼ ਮੁਆਫੀ ਦੀ ਗੱਲ ਹੈ, ਲਖੀਮਪੁਰ ਖੀਰੀ ਦੇ ਕਿਸਾਨਾਂ ਦੇ ਮੁਆਵਜ਼ੇ ਦੀ ਗੱਲ ਹੈ, ਇਨਸਾਫ ਦੀ ਗੱਲ ਹੈ। ਜਿਹੜੇ ਪੁਰਾਣੇ ਸਮਿਆਂ 'ਚ ਕੇਸ ਕਿਸਾਨਾਂ ਤੇ ਦਰਜ ਨੇ ਉਹ ਹਜੇ ਤੱਕ ਖਤਮ ਨਹੀਂ ਹੋਏ। ਲਗਭਗ 2 ਸਾਲ ਪਹਿਲਾਂ ਭਾਰਤ ਸਰਕਾਰ ਵੱਲੋਂ ਜਿਹੜੀਆਂ ਮੰਗਾਂ ਮੰਨਣ ਤੋਂ ਬਾਅਦ ਗੱਲਬਾਤ ਅੱਗੇ ਤੋਰਨ ਦਾ ਭਰੋਸਾ ਦਿੱਤਾ ਗਿਆ ਸੀ, ਪਰ ਇਹ ਜਿਹੜੀ ਗੱਲਬਾਤ ਹੈ ਅੱਗੇ ਵਧ ਨਹੀਂ ਸੀ ਸਕੀ। ਕੱਲ ਸਰਵਨ ਸਿੰਘ ਪੰਧੇਰ, ਜਿਹੜੇ ਇੱਕ ਕਿਸਾਨ ਆਗੂ ਨੇ, ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਪੰਧੇਰ ਹੋਣੀ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਉਹ ਕਹਿੰਦੇ ਇਹ ਬੜਾ ਮੰਦਭਾਗਾ ਹੈ ਕਿ ਇੱਕ ਪਾਸੇ ਤਾਂ ਭਾਰਤ ਦੀ ਸਰਕਾਰ ਸਾਡੇ ਨਾਲ ਗੱਲਬਾਤ ਤੋਰ ਰਹੀ ਹੈ ਔਰ ਦੂਜੇ ਪਾਸੇ ਸ਼ੰਭੂ ਬੈਰੀਅਰ ਤੇ ਰੋਕਾਂ ਔਰ ਹਰਿਆਣਾ ਦੇ ਵਿੱਚ ਇੰਟਰਨੈਟ ਬੰਦ। ਉਹਨਾਂ ਨੇ ਕਿਹਾ ਕਿ ਇਹ ਨਹੀਂ ਹੋਣਾ ਚਾਹੀਦਾ, ਅਗਰ ਭਾਰਤ ਦੀ ਸਰਕਾਰ ਸਾਡੇ ਨਾਲ ਗੱਲਬਾਤ ਕਰ ਰਹੀ ਹੈ ਤੇ ਫਿਰ ਸ਼ੰਭੂ ਬੈਰੀਅਰ ਤੇ ਬੈਰੀਕੇਡਿੰਗ ਕਿਉਂ? ਉਹਨਾਂ ਨੇ ਇਹਦੇ ਉੱਪਰ ਵੀ ਕਾਫੀ ਜ਼ਿਆਦਾ ਨਾਰਾਜ਼ਗੀ ਪ੍ਰਗਟ ਕੀਤੀ। ਉਂਝ ਹਰਜੋਤ ਜੀ, ਜੇ ਮੈਂ ਰਿਵਿਊ ਕਰਾਂ ਤੇ ਇਸ ਵਾਰ ਜਿਹੜਾ ਕਿਸਾਨ ਅੰਦੋਲਨ ਹੈ ਉਹ ਪਿਛਲੀ ਵਾਰ ਦੇ ਕਿਸਾਨ ਅੰਦੋਲਨ ਨਾਲੋਂ ਜ਼ਿਆਦਾ ਸੰਗਠਿਤ ਹੋ ਸਕਦਾ ਹੈ, ਅਗਰ ਅਸੀਂ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ। ਹਾਲਾਂਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਦੋਂ ਪਿਛਲੀ ਵਾਰੀ ਕਿਸਾਨ ਅੰਦੋਲਨ ਹੋਇਆ ਤੇ ਦੁਨੀਆ ਭਰ ਦੇ ਪੰਜਾਬੀਆਂ ਨੇ ਸਾਡੇ ਕਿਸਾਨਾਂ ਦਾ ਸਮਰਥਨ ਕੀਤਾ। ਪੰਜਾਬ ਦੇ ਕਿਸਾਨਾਂ ਦੇ ਨਾਲ ਨਾਲ ਹਰਿਆਣਾ ਦੇ ਕਿਸਾਨ, ਜੰਮੂ ਕਸ਼ਮੀਰ ਦੇ, ਕੁਝ ਹਿਮਾਚਲ ਦੇ, ਉੱਤਰ ਪ੍ਰਦੇਸ਼ ਦੇ ਕਿਸਾਨ ਔਰ ਦੇਸ਼ ਦੇ ਦੂਜੇ ਹਿੱਸਿਆਂ ਦੇ ਕਿਸਾਨ, ਪੱਛਮੀ ਬੰਗਾਲ ਤੋਂ, ਕੇਰਲਾ ਵਗੈਰਾ ਤੋਂ, ਹੋਰ ਹਿੱਸਿਆਂ ਤੋਂ ਵੀ ਕਿਸਾਨ ਨੇ ਜਿਹੜੇ ਉਹ ਇਕੱਠੇ ਹੋਏ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੰਗਠਨ ਨੇ ਜਿਹੜੇ ਉਹ ਮੀਟਿੰਗਾਂ ਵੀ ਕਰਦੇ ਰਹੇ ਕੇਂਦਰ ਸਰਕਾਰ ਦੇ ਨਾਲ ਇੱਕ ਡੈਪੂਟੇਸ਼ਨ ਦੇ ਤੌਰ ਤੇ। ਹੁਣ ਜਿਹੜਾ ਪਿਛਲੇ 2 ਦਿਨਾਂ ਦਾ ਵਰਤਾਰਾ ਹੈ, ਜਿਹੜਾ ਸ਼ੰਭੂ ਬੈਰੀਅਰ ਹੈ, ਇਹ ਮੁਕੰਮਲ ਤੌਰ ਦੇ ਉੱਤੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਔਰ ਜਿਸ ਤਰ੍ਹਾਂ delhi ਦੇ ਵਿੱਚ ਸ਼ੰਭੂ ਬੈਰੀਅਰ ਤੇ ਪਿਛਲੇ ਸਮੇਂ ਬੈਰੀਕੇਡਿੰਗ ਕੀਤੀ ਗਈ ਸੀ, ਲਗਭਗ ਉਸੇ ਤਰ੍ਹਾਂ ਦੀ ਸਥਿਤੀ ਹੈ। ਕੋਈ ਵੀ ਟਰੈਕਟਰ ਟਰਾਲੀ ਹੈ ਜਿਹੜੀ ਉਹ ਆਸਾਨੀ ਨਾਲ ਹਰਿਆਣਾ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕੇਗੀ। ਉਮੀਦ ਇਹ ਕਰਦੇ ਹਾਂ ਕਿ ਹਰਿਆਣਾ ਦਾ ਪ੍ਰਸ਼ਾਸਨ, ਹਰਿਆਣਾ ਦੀ ਪੁਲਿਸ ਔਰ ਪੰਜਾਬ ਤੋਂ ਜਾਣ ਵਾਲੇ ਕਿਸਾਨ, ਟਰੈਕਟਰ ਟਰਾਲੀਆਂ, ਇਹਨਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਟਕਰਾਅ ਨਹੀਂ ਹੋਏਗਾ ਔਰ ਅੱਜ ਸ਼ਾਮ ਨੂੰ ਹੀ ਭਾਰਤ ਸਰਕਾਰ ਕਿਸਾਨਾਂ ਦੇ ਨਾਲ meeting ਤੋਂ ਬਾਅਦ ਕੋਈ ਵਿੱਚ ਦਾ ਰਾਹ ਕੱਢੇਗੀ, ਕਿਉਂਕਿ ਅਗਰ ਰੋਕਾਂ ਨਾ ਹਟਾਈਆਂ ਗਈਆਂ ਔਰ ਕਿਸਾਨ ਟਰੈਕਟਰ ਟਰਾਲੀਆਂ ਸਮੇਤ delhi ਜਾਣ ਦੇ ਲਈ ਅੜ ਗਏ ਤੇ ਫੇਰ ਇੱਕ ਵਾਰ ਫੇਰ ਸ਼ੰਭੂ ਬੈਰੀਅਰ ਤੇ ਟਕਰਾਅ ਦੀ ਸਥਿਤੀ ਬਣ ਸਕਦੀ ਹੈ ਔਰ ਇਹ ਜਿਹੜੇ ਟਕਰਾਅ ਨੇ ਇਹ ਕਿਸੇ ਵੀ ਸੂਰਤ ਦੇ ਵਿੱਚ ਸਿਹਤਮੰਦ ਟਕਰਾਅ ਨਹੀਂ ਹੁੰਦੇ। ਹਾਲਾਂਕਿ ਹਰਿਆਣਾ ਦੀ ਸਰਕਾਰ ਦਾ ਦਾਅਵਾ ਹੈ ਕਿ ਲਾਅ ਐਂਡ ਆਰਡਰ ਅਸੀਂ ਮੇਨਟੇਨ ਰੱਖਣਾ, ਪਰ ਕਿਸਾਨ ਸੰਗਠਨਾਂ ਦੇ ਆਗੂਆਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਸੀਂ ਟਰੈਕਟਰ ਟਰਾਲੀਆਂ ਤੇ ਜਾ ਕੇ ਸ਼ਾਂਤੀਪੂਰਵਕ ਤਰੀਕੇ ਨਾਲ protest ਕਰਨਾ ਚਾਹੁੰਦੇ ਹਾਂ, ਅਸੀਂ ਕਿਸੇ ਤਰ੍ਹਾਂ ਦੀ ਹਿੰਸਾ ਦੇ ਵਿੱਚ ਭਰੋਸਾ ਨਹੀਂ ਰੱਖਦੇ। ਹੁਣ ਇਹ ਗੱਲ ਵੇਖਣ ਵਾਲੀ ਰਹੇਗੀ ਕਿ ਜਦੋਂ ਸ਼ੰਭੂ ਬੈਰੀਅਰ ਪੰਜਾਬ ਦੇ ਕਿਸਾਨ ਟਰੈਕਟਰ ਟਰਾਲੀਆਂ ਤੇ ਪਾਰ ਕਰਦੇ ਨੇ, ਕੀ ਕੋਈ ਰਾਹ ਉਹਨਾਂ ਨੂੰ ਦਿੱਤਾ ਜਾਂਦਾ ਹੈ, ਕੀ ਬੈਰੀਕੇਡਿੰਗ ਹਟਾਈ ਜਾਂਦੀ ਹੈ, ਕੀ ਪੱਕੇ ਤੌਰ ਤੇ ਜਿਹੜੀ ਸੀਮੈਂਟਡ ਬੈਰੀਕੇਡਿੰਗ ਕੀਤੀ ਹੈ ਸਰਕਾਰ ਉਹਨੂੰ ਹਟਾਉਣ ਦਾ ਫੈਸਲਾ ਕਰਦੀ ਹੈ ਜਾਂ ਉੱਥੇ ਟਕਰਾਅ ਦੀ ਸਥਿਤੀ ਬਣਦੀ ਹੈ। ਇੱਕ ਹੋਰ ਜਿਹੜਾ ਵਿਕਲਪ ਹੈ ਕਿ ਕਿਸਾਨ ਹੋਰ ਕਿਸੇ ਰਸਤਿਆਂ ਦੇ ਜ਼ਰੀਏ, ਹੋਰ ਕਿਸੇ ਰਸਤਿਆਂ ਦੇ ਜ਼ਰੀਏ ਵੀ ਕੀ ਕਿਸਾਨ ਨੇ ਜਿਹੜੇ ਉਹ delhi ਜਾਣ ਦੀ ਕੋਸ਼ਿਸ਼ ਕਰਨਗੇ।
ਮੈਨੂੰ ਲੱਗਦਾ ਹੈ ਕਿ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਅਗਰ ਕਿਸਾਨ ਹਰਿਆਣਾ ਦੇ ਜ਼ਰੀਏ delhi ਪਹੁੰਚਣ ਦੀ ਕੋਸ਼ਿਸ਼ ਕਰਨਗੇ, ਉਹਦੇ ਨਾਲ ਵੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ, ਕਿਉਂਕਿ ਕਿਸਾਨ ਕਹਿੰਦੇ ਅਸੀਂ ਸ਼ਾਂਤੀਪੂਰਵਕ ਜਾਵਾਂਗੇ, ਪਰ ਇਹ ਨਿਰਭਰ ਕਰਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਹਰਿਆਣਾ ਦੀ ਪੁਲਿਸ ਜਾਂ ਉੱਥੋਂ ਦਾ ਪ੍ਰਸ਼ਾਸਨ ਉਹ ਪੇਸ਼ ਆਏਗਾ, ਕੀ ਉਹਨਾਂ ਨੂੰ ਅੱਗੇ ਲੰਘਣ ਦਿੱਤਾ ਜਾਏਗਾ ਜਾਂ ਨਹੀਂ। ਇਹ ਬਹੁਤ ਇੱਕ ਵੱਡਾ ਜਿਹੜਾ ਮਾਮਲਾ ਹੈ ਇਹ ਬਣ ਰਿਹਾ ਔਰ ਪੂਰੀ ਦੁਨੀਆ ਦੇ ਪੰਜਾਬੀਆਂ ਦੀ ਨਜ਼ਰ ਇੱਕ ਵਾਰ ਫੇਰ ਕਿਸਾਨਾਂ ਦੇ ਕਿਸਾਨ ਅੰਦੋਲਨ ਦੀ ਹੈ। ਉਮੀਦ ਇਹ ਕਰਦੇ ਹਾਂ ਕਿ ਅੱਜ ਚੰਡੀਗੜ੍ਹ ਦੇ ਵਿੱਚ ਜਿਹੜੀ ਬੈਠਕ ਹੈ ਉਹਦੇ ਵਿੱਚ ਕੇਂਦਰ ਸਰਕਾਰ ਸਾਰੀਆਂ ਮੰਗਾਂ ਮੰਨੇ ਔਰ ਐਮਐਸਪੀ ਦਾ ਕਾਨੂੰਨ ਅਗਰ ਕੇਂਦਰ ਸਰਕਾਰ ਬਣਾ ਦਿੰਦੀ ਹੈ, ਉਹਦੇ ਲਈ ਸਹਿਮਤੀ ਬਣ ਜਾਂਦੀ ਹੈ, ਤੇ ਫਿਰ ਇਹ ਗੱਲ ਖਤਮ ਹੋ ਸਕਦੀ ਹੈ। ਨਹੀਂ ਤਾਂ 13 ਫਰਵਰੀ ਨੂੰ ਕਿਸਾਨਾਂ ਵੱਲੋਂ delhi ਕੂਚ ਦਾ ਜਿਹੜਾ ਪ੍ਰੋਗਰਾਮ ਹੈ ਉਹ ਐਲਾਨਿਆ ਗਿਆ ਔਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਤਿਆਰੀ ਕਰ ਰਹੀਆਂ ਨੇ delhi ਜਾਣ ਦੀ।
dalla ਜੀ, ਉਧਰ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਖਡੂਰ ਸਾਹਿਬ ਦੀ ਰੈਲੀ ਤੋਂ ਇੱਕ ਵਾਰ ਫਿਰ ਉੱਥੇ ਦੇ ਮੰਚ ਤੋਂ ਇੱਕ ਵਾਰ ਫਿਰ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਉਹ ਕਿਸਾਨ ਜਥੇਬੰਦੀਆਂ ਦੀ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਲੈਣ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਭਗਵੰਤ ਮਾਨ ਅਤੇ punjab ਸਰਕਾਰ ਦੀ ਭੂਮਿਕਾ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਸ ਉੱਪਰ ਤੁਸੀਂ ਕੀ ਕਹੋਗੇ?
ਹਰਜੋਤ ਜੀ, ਭਗਵੰਤ ਮਾਨ ਉਹਨਾਂ ਦੀ ਭੂਮਿਕਾ ਕਾਫੀ ਜ਼ਿਆਦਾ ਅਹਿਮ ਹੈ। ਉਹਨਾਂ ਨੇ ਜਿਹੜੀ ਪਹਿਲੀ meeting ਹੋਈ ਕਿਸਾਨਾਂ ਦੇ ਵਿੱਚ, ਕਿਸਾਨ ਜਥੇਬੰਦੀਆਂ ਦੇ ਵਿੱਚ ਔਰ ਭਾਰਤ ਸਰਕਾਰ ਦੇ ਮੰਤਰੀਆਂ ਦੇ ਵਿਚਾਲੇ, ਉਹਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ। ਭਗਵੰਤ ਮਾਨ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਮੈਂ ਕੇਂਦਰ ਸਰਕਾਰ ਨੂੰ ਬਾਰ-ਬਾਰ ਅਪੀਲ ਕਰ ਰਿਹਾ ਕਿ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਮਸਲਾ ਨਿਬੇੜਨ, ਕਿਸਾਨਾਂ ਦੀਆਂ ਹੱਕੀ ਮੰਗਾਂ ਮੰਨਣ, ਤਾਂ ਕਿ ਕਿਸੇ ਤਰ੍ਹਾਂ ਦਾ ਵਾਦ ਵਿਵਾਦ ਨਾ ਹੋਵੇ। ਔਰ ਕੱਲ ਖਡੂਰ ਸਾਹਿਬ ਦੇ ਵਿੱਚ ਜਿਹੜੀ ਰੈਲੀ ਸੀ, ਜਿਹੜਾ ਪ੍ਰਾਈਵੇਟ ਥਰਮਲ ਪਲਾਂਟ punjab ਦੀ ਸਰਕਾਰ ਨੇ ਖਰੀਦਿਆ, ਉਹਦੀਆਂ ਚਾਬੀਆਂ ਕੱਲ ਸਰਕਾਰ ਨੂੰ ਸੌਂਪੀਆਂ ਗਈਆਂ ਔਰ ਚੱਲਦਾ ਥਰਮਲ ਪਲਾਂਟ punjab ਸਰਕਾਰ ਨੇ ਖਰੀਦਿਆ। ਔਰ ਹਰਜੋਤ ਜੀ, ਭਗਵੰਤ ਮਾਨ ਉਹਨਾਂ ਨੇ ਸਾਫ਼ ਤੌਰ ਤੇ ਕੱਲ ਫੇਰ ਐਲਾਨ ਕਰ ਦਿੱਤਾ ਕੇਂਦਰ ਸਰਕਾਰ ਨੂੰ ਕਿ ਤੁਸੀਂ ਕਿਸਾਨਾਂ ਨਾਲ ਗੱਲਬਾਤ ਕਰੋ ਔਰ ਮਸਲਾ ਨਿਬੇੜੋ। ਔਰ ਜਿਹੜਾ ਸ਼ੰਭੂ ਬੈਰੀਅਰ ਦੇ ਉੱਤੇ ਬੈਰੀਕੇਡਿੰਗ ਕੀਤੀ ਗਈ ਹੈ, ਭਗਵੰਤ ਮਾਨ ਨੇ ਬਹੁਤ ਕਰੜਾ ਰੁਖ ਉਹਦੇ ਤੇ ਅਪਣਾਇਆ। ਭਗਵੰਤ ਮਾਨ ਨੇ ਬਹੁਤ ਜ਼ਿਆਦਾ ਨਿੰਦਾ ਕੀਤੀ ਹੈ, ਮੰਚ ਤੋਂ ਨਿੰਦਾ ਕੀਤੀ ਹੈ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਤੁਸੀਂ ਹਰਿਆਣਾ ਦੀ ਜਿਹੜਾ ਲਾਂਘਾ ਹੈ ਹਰਿਆਣੇ ਦਾ ਸ਼ੰਭੂ ਬਾਰਡਰ ਦਾ, ਉਹਨੂੰ ਉਸ ਤਰ੍ਹਾਂ ਦਾ ਬਾਰਡਰ ਨਾ ਬਣਾਓ ਜਿਵੇਂ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਬਾਰਡਰ ਹੈ। ਇਸ ਤਰ੍ਹਾਂ ਦੇ ਸ਼ਬਦ ਵੀ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਰਤੇ ਨੇ। ਕਿਉਂ? ਕਿਉਂਕਿ ਉਹ ਬਹੁਤ ਜ਼ਿਆਦਾ ਇਸ ਗੱਲ ਤੋਂ ਨਾਰਾਜ਼ ਨੇ ਕਿ ਆਮ ਲੋਕਾਂ ਦੇ ਲਈ ਵੀ ਰਸਤੇ ਰੁਕ ਗਏ ਨੇ। ਕੋਈ ਜ਼ਰੂਰੀ ਕੰਮਾਂ ਲਈ ਜਾਣ ਵਾਲੇ ਜਿਹੜੇ ਲੋਕ ਨੇ, ਕਿਸੇ ਨੇ delhi ਦੇ ਏਮਸ ਦੇ ਵਿੱਚ ਅਗਰ ਮਰੀਜ਼ ਲੈ ਕੇ ਜਾਣਾ ਹੈ, ਉਹਦੇ ਲਈ ਵੀ ਜਿਹੜੀਆਂ ਸਥਿਤੀਆਂ ਨੇ ਬਹੁਤ ਸੁਖਾਲੀਆਂ ਨਹੀਂ ਹੈ ਕਿ ਉਹ ਕਿਵੇਂ ਸ਼ੰਭੂ ਬੈਰੀਅਰ ਪਾਰ ਕਰਕੇ ਜਾਵੇ, ਕਿਉਂਕਿ ਕੱਲ ਤਸਵੀਰਾਂ ਇਸ ਤਰ੍ਹਾਂ ਦੀਆਂ ਆਈਆਂ ਕਿ ਕਿਸੇ ਨੂੰ ਵੀ ਜਾਣ ਨਹੀਂ ਸੀ ਦਿੱਤਾ ਜਾ ਰਿਹਾ ਔਰ ਬਹੁਤ ਸਾਰੇ ਲੋਕ ਜਿਹੜੇ ਉਹ ਘੱਗਰ ਜਿਹੜਾ ਦਰਿਆ ਹੈ, ਘੱਗਰ ਦੇ ਆਲੇ ਦੁਆਲੇ ਮੁਕੰਮਲ ਤੌਰ ਦੇ ਉੱਤੇ ਰੋਕਾਂ ਨੇ ਔਰ ਘੱਗਰ ਦੇ ਵਿੱਚੋਂ ਵਗਦੇ ਪਾਣੀ ਚੋਂ ਕਈ ਲੋਕ ਲੰਘ ਕੇ ਆ ਰਹੇ ਸੀ, ਜਿਨ੍ਹਾਂ ਦੇ ਵਿੱਚੋਂ ਬਜ਼ੁਰਗ ਔਰਤਾਂ ਵੀ ਸੀ। ਸੋ ਘੱਗਰ ਤੋਂ ਮੁਕੰਮਲ ਤੌਰ ਤੇ ਜਿਹੜਾ ਪਾਰ ਜਾਣਾ ਹੈ ਉਹ ਔਖਾ ਹੈ, ਬੈਰੀਕੇਡਿੰਗ ਹੈ। ਇਸ ਗੱਲ ਤੋਂ ਭਗਵੰਤ ਮਾਨ ਬਹੁਤ ਜ਼ਿਆਦਾ ਨਾਰਾਜ਼ ਨੇ, ਪਰ ਇੱਕ ਵਾਰੀ ਭਗਵੰਤ ਮਾਨ ਉਹਨਾਂ ਦੀ ਗੱਲ ਵੀ ਸੁਣ ਲਈਏ।
ਆ ਹੁਣ ਕਿਸਾਨਾਂ ਦੀਆਂ ਚੱਲ ਰਹੀ ਆ। ਮੈਂ ਆਪਦੇ ਵੱਲੋਂ ਫਰਜ਼ ਨਿਭਾਇਆ, ਮੈਂ ਕੇਂਦਰ ਵਾਲਿਆਂ ਨੂੰ ਬੁਲਾਇਆ ਨਾ, ਗੱਲ ਕਰੋ, ਗੱਲ ਕਰੋ। ਗੱਲਬਾਤ ਹੋਈ, ਕਈ ਘੰਟੇ ਹੋਈ, ਕਈ ਮੰਗਾਂ ਤੇ ਸਹਿਮਤੀ ਬਣ ਗਈ, ਕਈ ਤੇ ਨਹੀਂ ਬਣੀ। ਹੁਣ ਕੀ ਕਰ ਰਿਹਾ ਉਹ? ਕਹਿੰਦੇ ਵੀ ਅਸੀਂ, ਮੈਂ ਕਿਹਾ ਹੋਰ ਗੱਲ ਕਰ ਲਓ ਨਾ, ਅਗਲੀ ਵਾਰ ਫੇਰ ਆ ਜਾਓ, ਕੱਲ ਨੂੰ ਆ ਜਾਓ, ਬਹਿ ਜਾਓ, ਗੱਲ ਕਰ ਲਓ ਨਾ। ਹਰਿਆਣੇ 'ਚ ਕੀ ਕਰ ਰਹੇ ਆ? ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ, ਉੱਥੇ ਏਡੇ ਏਡੇ ਕਿੱਲ ਲਾ ਰਹੇ ਨੇ, ਪੱਤੀਆਂ, ਤਾਰਾਂ, ਕੰਡਿਆਲੀਆਂ ਤਾਰਾਂ। ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲਓ, ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲਓ। ਤੁਸੀਂ india ਤੇ ਪੰਜਾਬ ਦਾ ਬਾਰਡਰ ਨਾ ਬਣਾਓ। ਬਾਰਡਰ ਬਣਾਤਾ ਹੁਣ ਓਨੀਆਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ, ਓਨੀਆਂ ਇੱਧਰ ਲੱਗੀਆਂ delhi ਜਾਣ ਨੂੰ। ਤੁਸੀਂ ਕੀ ਸਮਝਦੇ ਹੋ ਸਾਨੂੰ? ਚੌਲਾਂ ਵੇਲੇ ਕਿੱਥੇ ਜਾਓਗੇ, ਕਣਕ ਵੇਲੇ ਕਿੱਥੇ ਜਾਓਗੇ? ਉਦੋਂ ਬਾਰਡਰ ਖੁੱਲ ਜਾਂਦੇ ਆ ਨਾ, ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ। ਅਸੀਂ ਤੁਹਾਨੂੰ ਰੋਟੀ ਦਿੰਦੇ ਹਾਂ, ਅਸੀਂ ਤੁਹਾਡਾ ਢਿੱਡ ਭਰਦੇ ਹਾਂ, ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ, ਸਾਨੂੰ ਆਪਦਾ ਹਿੱਸਾ ਮੰਨੋ। ਅਸੀਂ ਇੱਥੇ ਖੜੇ ਹਾਂ ਬਾਰਡਰ ਤੇ, ਸਾਡੇ ਮੁੰਡੇ ਖੜੇ ਨੇ, ਕੋਈ ਗੋਲੀ ਆਵੇ ਇੱਧਰ ਨੂੰ ਸਾਡੇ ਮੁੰਡਿਆਂ ਦੀ ਹਿੱਕ ਹੈ ਪਹਿਲਾਂ। ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ, ਬਾਅਦ 'ਚ ਤੁਸੀਂ ਸਲਾਮੀਆਂ ਵੀ ਨਹੀਂ ਦਿੰਦੇ, ਕਹਿੰਦੇ ਅਗਨੀਵੀਰ ਸੀ, ਸਲਾਮੀ ਨਹੀਂ ਦੇਣੀ। ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ, ਇੰਨਾ ਸਾਡੇ ਨਾਲ ਆਡਾ ਨਾ ਲਾਓ, ਇੰਨਾ ਤੁਸੀਂ ਸਾਡੇ ਨਾਲ ਹਰਖ ਨਾ ਰੱਖੋ, ਇੰਨੀ ਨਫ਼ਰਤ ਨਾ ਕਰੋ। ਮੈਂ ਤਾਂ ਇਸ ਲੈਵਲ ਤੇ ਸੋਚੀ ਬੈਠਾ ਜਿਸ ਲੈਵਲ ਦੀ ਨਫ਼ਰਤ ਅਸੀਂ ਝੱਲ ਰਹੇ ਹਾਂ। ਅਰਵਿੰਦ kejariwal ਜੀ delhi ਝੱਲ ਰਹੇ ਨੇ, ਮੈਂ ਇੱਥੇ ਝੱਲ ਰਿਹਾ ਗਵਰਨਰਾਂ ਦੇ ਥਰੂ, ਪਤਾ ਨਹੀਂ ਕਿਹਦੇ ਕਿਹਦੇ ਥਰੂ। ਇਹਨਾਂ ਦਾ ਬਸ ਚੱਲੇ ਜਨ ਗਣ ਮਨ ਚੋਂ ਪੰਜਾਬ ਕੱਢ ਦੇਣਗੇ ਇਹ, ਕਿ ਜਨ ਗਣ ਮਨ ਚ ਪੰਜਾਬ ਆਉਂਦਾ ਯਾਰ, ਇਹਨੂੰ ਕੱਢ ਦਿਓ। ਇੱਕ ਬਿੱਲ ਹੀ ਪਾਸ ਕਰਨਾ, ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ, ਹਾਂ ਵਾਲੋਂ ਕੀ ਜੀਤ ਹੋਈ, ਹਾਂ ਵਾਲੋਂ ਕੀ ਜੀਤ ਹੋਈ, ਚਲੋ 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 ਚਲੋ। ਜਿਵੇਂ ਚੰਡੀਗੜ੍ਹ ਵੋਟਾਂ ਗਿਣੀਆਂ ਸੀ, ਆਹ ਵੋਟ aam aadmi party ਦੀ ਹੈ, ਘੱਟ bjp ਦੀਆਂ ਨੇ, ਇੱਧਰ ਧਰ ਦਿਓ, ਆਹ ਵੀ aam aadmi ਪਾਰਟੀ ਦੀ ਹੈ, bjp ਵਾਲੇ ਪਾਸੇ ਧਰ ਦਿਓ। ਕੈਮਰੇ ਵੱਲ ਵੀ ਦੇਖ ਲਓ, ਨਾਲੇ ਸੁਪਰੀਮ ਕੋਰਟ ਨੇ ਦੱਸਤਾ। ਐਂ ਕਰਦੇ ਆ ਯਾਰ, ਇਹ ਵੋਟਾਂ ਹੀ ਇੰਨੀਆਂ ਪਾਓ ਕਿ ਇੱਧਰਲੇ ਪਾਸੇ ਧਰਨ ਨੂੰ ਕੋਈ ਹੋਵੇ ਹੀ ਨਾ। ਵੋਟ ਜਿਵੇਂ ਤੁਸੀਂ 22 ਚ ਪਾਈਆਂ ਨੇ, 70-70 ਹਜ਼ਾਰ ਤੇ ਜਿੱਤੇ ਸਾਡੇ ਵਿਧਾਨ ਸਭਾ 'ਚ 70-70 ਹਜ਼ਾਰ ਦੀ ਜਿੱਤ, ਇਹਦਾ ਮਤਲਬ ਦੂਜੇ ਪਾਸੇ ਪਈਆਂ ਹੀ ਨਹੀਂ।
dalla ਜੀ, ਚਰਚਾਵਾਂ ਨੇ ਕਿ ਅਕਾਲੀ ਦਲ ਤੇ ਭਾਜਪਾ ਜੋ ਹੈ ਉਹ ਗੱਠਜੋੜ ਦੇ ਕਾਫੀ ਨੇੜੇ ਨੇ ਤੇ ਲਗਾਤਾਰ ਅਕਾਲੀ ਦਲ ਅਤੇ ਭਾਜਪਾ ਦੀ ਇਸ ਨੂੰ ਲੈ ਕੇ ਗੱਲਬਾਤ ਵੀ ਹੋ ਰਹੀ ਹੈ। ਇੱਕ ਪਾਸੇ ਕਿਸਾਨ ਅੰਦੋਲਨ ਨੂੰ ਲੈ ਕੇ ਮਾਮਲਾ ਜ਼ਰੂਰ ਭਖਿਆ ਹੋਇਆ ਤੇ ਦੂਜੇ ਪਾਸੇ ਅਕਾਲੀ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਕਿਵੇਂ ਦੇਖਦੇ ਹੋ ਇਹਨਾਂ ਪੂਰੀਆਂ ਸਥਿਤੀਆਂ ਨੂੰ, ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਜੇਕਰ ਆਪਾਂ ਗੱਲ ਕਰੀਏ, ਜਦੋਂ ਅਕਾਲੀ ਦਲ ਨੇ ਕਿਸਾਨ ਅੰਦੋਲਨ ਦੇ ਹੱਕ ਵਿੱਚ ਭਾਜਪਾ ਦੇ ਨਾਲ ਨਾਤਾ ਤੋੜਿਆ ਸੀ ਤੇ ਹੁਣ ਉਸਦੇ ਉਲਟ ਜਿਹੜੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ ਕਿ ਗੱਠਜੋੜ ਦੀਆਂ ਚਰਚਾਵਾਂ ਨੇ, ਕੀ ਗੱਠਜੋੜ ਅਕਾਲੀ ਦਲ ਅਤੇ ਭਾਜਪਾ ਦੇ ਵਿਚਕਾਰ ਸੰਭਵ ਨਜ਼ਰ ਆ ਰਿਹਾ ਹੈ?
ਹਰਜੋਤ ਜੀ, ਇਹ ਚਰਚਾਵਾਂ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਨੇ ਕਿ ਅੱਜ delhi ਦੇ ਵਿੱਚ ਅਕਾਲੀ ਦਲ ਔਰ ਭਾਜਪਾ ਦੇ ਲੀਡਰ ਗੁਪਤ ਤੌਰ ਤੇ ਇੱਕ ਵਾਰ ਫੇਰ ਗਠਬੰਧਨ ਦੀ ਗੱਲਬਾਤ ਨੂੰ ਅੱਗੇ ਵਧਾ ਸਕਦੇ ਨੇ। ਪੰਜਾਬ ਦੇ ਵਿੱਚ ਇਹ ਲਗਾਤਾਰ ਚਰਚਾਵਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਗਠਬੰਧਨ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਹਾਲਾਂਕਿ ਕੱਲ੍ਹ ਇਹ ਵੀ ਖਬਰਾਂ ਆਈਆਂ ਕਿ ਗੱਠਜੋੜ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਨੇ, ਸੀਟ ਸ਼ੇਅਰਿੰਗ ਹਜੇ ਤੈਅ ਨਹੀਂ ਹੋਈ, ਅਕਾਲੀ ਦਲ ਔਰ bjp ਦੇ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ ਕੋਈ ਆਖਰੀ ਫੈਸਲਾ ਨਹੀਂ ਹੋ ਰਿਹਾ। ਕੋਈ ਦੋ ਰਾਏ ਨਹੀਂ ਹੈ ਕਿ ਪੰਜਾਬ ਦੇ ਵਿੱਚ congress ਔਰ aam aadmi ਪਾਰਟੀ ਦਾ ਗੱਠਜੋੜ ਹੋਣਾ ਹੁਣ ਮੈਨੂੰ ਅਸੰਭਵ ਲੱਗਦਾ ਹੈ। ਹੁਣ ਇਹ ਅਸੰਭਵ ਲੱਗਦਾ ਕਿਉਂਕਿ ਕੱਲ੍ਹ ਭਗਵੰਤ ਮਾਨ ਔਰ ਮੱਲਿਕਾਰਜੁਨ ਖੜਗੇ ਦੋਨਾਂ ਨੇ ਵੱਖਰੇ ਵੱਖਰੇ ਤੌਰ ਤੇ ਰੈਲੀਆਂ ਕੀਤੀਆਂ ਔਰ congress ਵੀ 13-0 ਆਪਣੇ ਦਮ ਤੇ ਲੜਨ ਦਾ ਐਲਾਨ ਕਰ ਰਹੀ ਹੈ ਔਰ aam aadmi ਪਾਰਟੀ ਨੇ ਵੀ ਕਿਹਾ ਕਿ ਅਸੀਂ ਚੰਡੀਗੜ੍ਹ ਔਰ ਪੰਜਾਬ ਦੀਆਂ ਸੀਟਾਂ ਇਸੇ ਮਹੀਨੇ ਉਮੀਦਵਾਰ ਐਲਾਨ ਦੇਵਾਂਗੇ। ਅਜਿਹੇ ਹਾਲਾਤਾਂ ਦੇ ਵਿੱਚ ਅਕਾਲੀ ਦਲ ਔਰ bjp ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਇਕੱਠੇ ਹੋਈਏ ਔਰ ਅਗਰ ਅਕਾਲੀ ਭਾਜਪਾ ਇਕੱਠੇ ਹੁੰਦੇ ਨੇ ਤੇ ਸਿੱਧੇ ਤੌਰ ਦੇ ਉੱਤੇ ਉਹ ਪੰਜਾਬ ਦੇ ਵਿੱਚ ਮੁਕਾਬਲਾ ਕਰਨ ਦੀਆਂ ਸਥਿਤੀਆਂ 'ਚ ਆਪਣੇ ਆਪ ਨੂੰ ਵੇਖ ਰਹੇ ਨੇ। ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਨੇ ਜਦੋਂ ਭਾਰਤੀ ਜਨਤਾ ਪਾਰਟੀ ਨਾਲ ਨਾਤਾ ਤੋੜਿਆ ਸੀ 2-2.5 ਸਾਲ ਪਹਿਲਾਂ, ਉਸ ਵੇਲੇ ਇਸ ਕਰਕੇ ਅਸਤੀਫਾ ਦਿੱਤਾ ਸੀ ਬੀਬੀ ਹਰਸਿਮਰਤ kaur ਨੇ ਕਿ ਭਾਰਤ ਸਰਕਾਰ ਤਿੰਨ ਖੇਤੀ ਕਾਨੂੰਨਾਂ ਦੀਆਂ ਮੰਗਾਂ ਕਿਸਾਨਾਂ ਦੀਆਂ ਨਹੀਂ ਮੰਨ ਰਹੀ ਔਰ ਉਸ ਵੇਲੇ ਵੀ ਕਿਸਾਨਾਂ ਦੀ ਇਹ ਮੰਗ ਸੀ ਕਿ ਐਮਐਸਪੀ ਦਾ ਕਾਨੂੰਨ ਬਣਾਇਆ ਜਾਵੇ ਔਰ ਐਮਐਸਪੀ ਦਾ ਕਾਨੂੰਨ ਗਰੰਟੀ ਦੇ ਕਾਨੂੰਨ ਦੇ ਤੌਰ ਦੇ ਉੱਤੇ ਕੰਮ ਕਰੇ ਔਰ ਅਕਾਲੀ ਦਲ ਲਗਾਤਾਰ ਇਸ ਗੱਲ ਦਾ ਹਮਾਇਤੀ ਰਿਹਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣ, ਐਮਐਸਪੀ ਦਾ ਕਾਨੂੰਨ ਬਣਾਇਆ ਜਾਵੇ ਔਰ ਤਿੰਨ ਖੇਤੀ ਕਾਨੂੰਨ ਰੱਦ ਕੀਤੇ ਜਾਣ ਜਿਹੜੇ ਉਦੋਂ ਰੱਦ ਵੀ ਹੋਏ। ਹੁਣ ਸਵਾਲ ਇਹ ਹੈ ਕਿ ਜਦੋਂ ਇੱਕ ਵਾਰ ਫੇਰ ਕਿਸਾਨ ਭਾਰਤੀ ਜਨਤਾ ਪਾਰਟੀ ਨਾਲ ਅੰਦੋਲਨ ਦੇ ਰਸਤੇ ਤੇ ਨੇ, ਅਗਰ ਤਾਂ ਅੱਜ ਚੰਡੀਗੜ੍ਹ ਦੀ meeting 'ਚ ਕੋਈ ਫੈਸਲਾ ਹੋ ਗਿਆ, ਇਹ ਮਸਲਾ ਨਿਬੜ ਗਿਆ, ਭਾਰਤ ਸਰਕਾਰ ਅਤੇ ਕਿਸਾਨਾਂ 'ਚ ਸਮਝੌਤਾ ਹੋ ਜਾਂਦਾ ਹੈ, ਅੰਦੋਲਨ ਅਗਰ ਕਿਸਾਨ ਟਾਲ ਦਿੰਦੇ ਨੇ ਸਮਝੌਤੇ ਤੋਂ ਬਾਅਦ, ਫੇਰ ਤਾਂ ਅਕਾਲੀ bjp ਦਾ ਅਗਰ ਗੱਠਜੋੜ ਹੁੰਦਾ ਹੈ ਉਹਦੇ ਨਾਲ ਪੰਜਾਬ 'ਚ ਅਕਾਲੀ ਭਾਜਪਾ ਨੂੰ ਫਾਇਦਾ ਹੋਏਗਾ। ਪਰ ਅਗਰ ਕਿਸਾਨਾਂ ਦਾ ਅੰਦੋਲਨ ਉਸੇ ਤਰ੍ਹਾਂ ਅੱਗੇ ਵੱਧਦਾ ਹੈ, ਕਿਸਾਨਾਂ ਦਾ ਅੰਦੋਲਨ ਭਾਰਤ ਸਰਕਾਰ ਦੇ ਨਾਲ ਟਕਰਾਅ ਦੀਆਂ ਸਥਿਤੀਆਂ ਤੇ ਪਹੁੰਚਦਾ ਹੈ, ਕਿਸਾਨਾਂ ਦਾ ਅੰਦੋਲਨ ਅਗਰ ਹੋਰ ਵੱਡਾ ਹੋ ਜਾਂਦਾ ਹੈ ਤੇ ਉਧਰ ਦੂਜੇ ਪਾਸੇ ਅਕਾਲੀ ਭਾਜਪਾ ਗੱਠਜੋੜ ਹੋ ਜਾਂਦਾ ਹੈ, ਤੇ ਫਿਰ ਮੈਨੂੰ ਲੱਗਦਾ ਹੈ ਕਿਸਾਨ ਅੰਦੋਲਨ ਇੱਕ ਵਾਰ ਫਿਰ ਅਕਾਲੀ ਦਲ ਤੋਂ ਨਾਰਾਜ਼ ਹੋ ਸਕਦਾ ਹੈ, ਕਿਉਂਕਿ ਜਿਹੜਾ ਅਕਾਲੀ ਦਲ ਇਹ ਦਾਅਵਾ ਕਰਕੇ bjp ਤੋਂ ਵੱਖ ਹੋਇਆ ਸੀ ਕਿ ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨੋ, ਤੇ ਹੁਣ ਜਦੋਂ ਕਿਸਾਨਾਂ ਦੀਆਂ ਮੰਗਾਂ ਨਾਲ ਨੇਪਰੇ ਨਹੀਂ ਚੜੀਆਂ ਤੇ ਅਕਾਲੀ ਦਲ bjp ਨਾਲ ਸਮਝੌਤਾ ਕਰ ਰਿਹਾ ਜਿਨ੍ਹਾਂ ਨੂੰ ਉਹਨਾਂ ਨੇ ਛੱਡਿਆ ਸੀ ਕਿਸਾਨਾਂ ਕਰਕੇ, ਤੇ ਫਿਰ ਅਕਾਲੀ ਦਲ ਦੇ ਲਈ ਸਥਿਤੀ ਬਹੁਤ ਸਾਰੀ ਬਹੁਤ ਗੁੰਝਲਦਾਰ ਹੋ ਸਕਦੀ ਹੈ। ਸੋ ਮੈਨੂੰ ਲੱਗਦਾ ਹੈ ਅਕਾਲੀ ਦਲ ਗੱਠਜੋੜ ਦੀ ਗੱਲ ਤੋਰ ਸਕਦਾ ਹੈ, ਸੀਟ ਸ਼ੇਅਰਿੰਗ ਦੇ ਉੱਤੇ ਗੱਲਬਾਤ ਅੱਗੇ ਵਧਾ ਸਕਦਾ ਹੈ, ਪਰ ਅਕਾਲੀ ਦਲ ਹਾਲੇ ਸਮਝੌਤੇ ਦੇ ਐਲਾਨ ਵਾਲੇ ਪਾਸੇ ਨਹੀਂ ਜਾਏਗਾ ਅਗਰ ਕੋਈ ਸਮਝੌਤੇ ਦੀ ਗੱਲ ਫਾਈਨਲ ਹੁੰਦੀ ਹੈ, ਕਿਉਂਕਿ ਅਕਾਲੀ ਦਲ ਇਸ ਸਮਝੌਤੇ ਦਾ ਖੁਲਾਸਾ ਉਸੇ ਵੇਲੇ ਕਰਨਾ ਚਾਹੇਗਾ ਜਦੋਂ ਕਿਸਾਨਾਂ ਅਤੇ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਕੋਈ ਸਹਿਮਤੀ ਬਣੇਗੀ, ਕਿਉਂਕਿ ਉਸ ਤੋਂ ਪਹਿਲਾਂ ਅਕਾਲੀ ਦਲ ਕਿਸੇ ਵੀ ਕੀਮਤ ਤੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਦੇ ਐਲਾਨ ਦਾ ਜੋਖਮ ਆਪਣੇ ਸਿਰ ਨਹੀਂ ਲੈਣਾ ਚਾਹੇਗਾ, ਕਿਉਂਕਿ ਇਹ ਅਕਾਲੀ ਦਲ ਲਈ ਨੁਕਸਾਨਦਾਇਕ ਹੋ ਸਕਦਾ ਹੈ।
Dalla ਜੀ, ਗੱਲ ਜੇਕਰ ਆਪਾਂ ਕਰੀਏ ਜੋ ਕੱਲ congress ਪਾਰਟੀ ਦੀ ਰੈਲੀ ਹੋਈ ਹੈ, ਤਾਂ ਵਿਰੋਧੀ ਧਿਰਾਂ ਨੇ ਕੱਲ ਮੱਲਿਕਾਰਜੁਨ ਖੜਗੇ ਦੇ ਸੰਬੋਧਨ ਮੌਕੇ ਖਾਲੀ ਕੁਰਸੀਆਂ ਨੂੰ ਵੱਡਾ ਮੁੱਦਾ ਜ਼ਰੂਰ ਬਣਾਇਆ ਹੋਇਆ ਹੈ। ਹਾਲਾਂਕਿ ਰਾਜਾ ਵੜਿੰਗ ਨੇ ਧੰਨਵਾਦ ਕੀਤਾ ਹੈ ਇਸ ਰੈਲੀ ਨੂੰ ਲੈ ਕੇ ਬਲਾਕ ਕਮੇਟੀਆਂ ਦਾ, ਡਿਸਟ੍ਰਿਕਟ ਕਮੇਟੀਆਂ ਦਾ। ਉਹਨਾਂ ਨੇ ਤਸਵੀਰਾਂ ਵੀ ਜਾਰੀ ਕੀਤੀਆਂ ਨੇ ਜਿਨ੍ਹਾਂ ਵਿੱਚ ਕਾਫੀ ਭੀੜ ਵੀ ਨਜ਼ਰ ਆ ਰਹੀ ਸੀ। ਸੋ ਜੇਕਰ ਆਪਾਂ ਗੱਲ ਕਰੀਏ ਮੱਲਿਕਾਰਜੁਨ ਖੜਗੇ ਦਾ ਜਦੋਂ ਭਾਸ਼ਣ ਸੀ, ਉਸ ਵੇਲੇ ਕੁਰਸੀਆਂ ਖਾਲੀ ਨਜ਼ਰ ਆਈਆਂ। ਇਹੀ ਮੁੱਦਾ ਜੋ ਹੈ ਹੁਣ ਸੁਰਖੀਆਂ ਵਿੱਚ ਬਣਾਇਆ ਵਿਰੋਧੀਆਂ ਨੇ। ਸੋ ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਇਹ ਵੀ ਬਹੁਤ ਮਹੱਤਵਪੂਰਨ ਸਵਾਲ ਹੈ ਤੁਹਾਡਾ। ਕੱਲ ਮੱਲਿਕਾਰਜੁਨ ਖੜਗੇ ਦੀ ਵਰਕਰ ਕਨਵੈਨਸ਼ਨ ਸੀ, ਜਿਹਨੂੰ ਰੈਲੀ ਵੀ ਕਿਹਾ ਜਾ ਰਿਹਾ ਸੀ, ਮਹਾ ਰੈਲੀ ਵੀ ਕਿਹਾ ਜਾ ਰਿਹਾ ਸੀ। ਹਾਲਾਂਕਿ ਅੰਦਾਜ਼ਨ ਜਿਹੜੀ ਭੀੜ ਉੱਥੇ ਮੈਂ ਮਹਿਸੂਸ ਕੀਤੀ, 10,000 ਲੋਕਾਂ ਦੀ ਭੀੜ ਉੱਥੇ ਅਸੀਂ ਕਹਿ ਸਕਦੇ ਹਾਂ। ਪਰ ਜਦੋਂ congress ਦੇ ਕੌਮੀ ਪ੍ਰਧਾਨ ਆਏ ਹੋਣ, ਕੁੱਲ ਹਿੰਦ congress ਦੇ ਪ੍ਰਧਾਨ ਆਏ ਹੋਣ, ਪਹਿਲੀ ਵਰਕਰ ਕਨਵੈਨਸ਼ਨ ਦਾ ਨਾਮ ਦਿੱਤਾ ਗਿਆ ਹੋਵੇ ਤੇ 10,000 ਦੀ ਭੀੜ ਬਹੁਤ ਹੀ ਘੱਟ ਭੀੜ ਹੈ, ਉਹ ਵੀ ਉਦੋਂ ਜਦੋਂ congress ਨੇ 13 ਸੀਟਾਂ ਆਪਣੇ ਦਮ ਤੇ ਲੜਨ ਦੀ ਯੋਜਨਾ ਬਣਾਈ ਹੋਵੇ ਪੰਜਾਬ ਦੇ ਸੰਗਠਨ ਨੇ, ਔਰ congress ਦਾ ਹਾਈ ਕਮਾਂਡ ਉਹਨਾਂ ਦਾ ਦਾਅਵਾ ਪਰਖਣ ਆਇਆ ਹੋਵੇ ਕਿ ਕੀ ਸੱਚਮੁੱਚ 13 ਦੀਆਂ 13 ਸੀਟਾਂ ਤੇ congress ਪਾਰਟੀ ਅਗਰ ਲੜਦੀ ਹੈ ਤੇ ਜਿੱਤ ਸਕਦੀ ਹੈ। ਸੋ ਮੱਲਿਕਾਰਜੁਨ ਖੜਗੇ ਕੀ ਪ੍ਰਭਾਵ ਲੈ ਕੇ ਗਏ ਹੋਣਗੇ? ਪਹਿਲਾਂ ਤਾਂ 10,000 ਲੋਕਾਂ ਦਾ ਇਕੱਠ, ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਭਾਸ਼ਣ ਕੀਤਾ ਤੇ ਬਹੁਤ ਹੀ ਘੱਟ ਲੋਕ ਉੱਥੇ ਮੌਜੂਦ ਸੀ, ਕੁਰਸੀਆਂ ਖਾਲੀ ਪਈਆਂ ਸੀ। ਸੋ congress ਦੇ ਕੁੱਲ ਹਿੰਦ ਪ੍ਰਧਾਨ ਦੇ ਸੰਬੋਧਨ ਮੌਕੇ ਕਿੱਥੇ ਚਲੇ ਗਏ congress ਦੇ ਵਰਕਰ, ਵਲੰਟੀਅਰ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਸੀ ਕਿ ਇਹ ਬੂਥ ਕਮੇਟੀ ਮੈਂਬਰ ਨੇ, ਡਿਸਟ੍ਰਿਕਟ ਕਮੇਟੀਆਂ ਦੇ ਮੈਂਬਰ ਨੇ? ਸਵਾਲ ਹੀ ਖੜਾ ਹੁੰਦਾ ਕਿ ਉਹ ਭੀੜ ਕਿਹੜੀ ਸੀ ਜਿਹੜੀ ਬਿਨਾਂ congress ਦੇ ਆਲ india ਪ੍ਰਧਾਨ ਨੂੰ ਸੁਣੇ ਬਿਨਾਂ ਚਲੀ ਗਈ? ਕੀ ਉਹ ਸੱਚਮੁੱਚ ਵਰਕਰ ਸੀ, ਵਲੰਟੀਅਰ ਸੀ, ਜਾਂ ਉਹ ਲੋਕ ਕੌਣ ਸੀ ਜਿਹੜੇ ਪਹਿਲਾਂ ਤਾਂ ਕੁਰਸੀਆਂ ਤੇ ਬੈਠੇ ਰਹੇ, ਪਰ ਜਿਵੇਂ-ਜਿਵੇਂ ਵਕਤ ਗੁਜ਼ਰਦਾ ਰਿਹਾ ਉਹ ਖਿਸਕਦੇ ਰਹੇ ਤੇ ਜਦੋਂ ਨੂੰ ਕੁੱਲ ਹਿੰਦ congress ਦੇ ਪ੍ਰਧਾਨ ਬੋਲੇ ਤੇ ਪੰਡਾਲ ਅੱਧੇ ਤੋਂ ਜ਼ਿਆਦਾ ਜਾਂ ਜਿੰਨਾ ਵੀ ਉਹ ਖਾਲੀ ਹੋ ਗਿਆ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਵੀ ਹੈ ਔਰ congress ਪਾਰਟੀ ਦੇ ਸੰਗਠਨ ਲਈ ਨਮੋਸ਼ੀ ਵਾਲੀ ਗੱਲ ਵੀ ਹੈ ਕਿ ਜਿਹੜਾ ਸੁਨੇਹਾ ਪੂਰੇ ਦੇਸ਼ 'ਚ congress ਪਾਰਟੀ ਦੇਣਾ ਚਾਹੁੰਦੀ ਸੀ ਮੱਲਿਕਾਰਜੁਨ ਖੜਗੇ ਜੀ ਦਾ, ਉਹ ਭਾਸ਼ਣ congress ਹੁਣ ਸਾਰੇ ਮੁਲਕ 'ਚ ਨਹੀਂ ਸੁਣਾ ਸਕਦੀ, ਕਿਉਂਕਿ ਖਾਲੀ ਕੁਰਸੀਆਂ ਵਾਲਾ ਭਾਸ਼ਣ ਹਿੰਦੀ 'ਚ ਜਾਂ ਅੰਗਰੇਜ਼ੀ ਦੀ ਕੈਪਸ਼ਨ ਲਾ ਕੇ ਦੂਜੇ ਸੂਬਿਆਂ 'ਚ ਨਹੀਂ ਦਿਖਾਇਆ ਜਾ ਸਕੇਗਾ। ਹੁਣ ਸਵਾਲ ਇਹ ਹੈ, ਇਹਦੇ ਤੇ ਵਿਰੋਧੀ ਧਿਰਾਂ ਨੇ ਸਿਆਸਤ ਵੀ ਸ਼ੁਰੂ ਕਰਤੀ। ਸੁਖਬੀਰ badal ਨੇ ਕੱਲ ਇੱਕ ਵੀਡੀਓ ਸ਼ੇਅਰ ਕਰਤੀ ਜਿਹਦੇ 'ਚ ਮੱਲਿਕਾਰਜੁਨ ਖੜਗੇ ਸਾਹਿਬ ਬੋਲ ਰਹੇ ਸੀ ਔਰ ਲੋਕ ਕੁਰਸੀਆਂ ਖਾਲੀ ਸੀ, ਲੋਕ ਤੁਰ ਕੇ ਜਾ ਰਹੇ ਸੀ। ਜਿੱਦਾਂ ਹੀ ਸੁਖਬੀਰ ਸਿੰਘ badal ਉਹਨਾਂ ਨੇ ਵੀਡੀਓ ਸ਼ੇਅਰ ਕੀਤੀ, ਇਸੇ ਦਰਮਿਆਨ ਇੱਕ ਪੋਸਟ ਰਾਜਾ ਵੜਿੰਗ ਉਹਨਾਂ ਨੇ ਵੀ ਪਾਈ। ਉਹਨਾਂ ਨੇ ਧੰਨਵਾਦ ਕੀਤਾ ਤੇ ਭੀੜ ਦਿਖਾਈ। ਰਾਜਾ ਵੜਿੰਗ ਉਹਨਾਂ ਨੇ ਤਸਵੀਰ ਦਿਖਾਈ ਜਿਹਦੇ ਵਿੱਚ ਮੱਲਿਕਾਰਜੁਨ ਖੜਗੇ ਸਾਹਿਬ ਔਰ ਸਾਰੀ congress ਲੀਡਰਸ਼ਿਪ ਸਟੇਜ ਤੇ ਹੈ ਤੇ ਬਹੁਤ ਵੱਡੀ ਗਿਣਤੀ 'ਚ ਲੋਕ ਬੈਠੇ ਹੋਏ ਨੇ, ਵੱਡੀ ਗਿਣਤੀ ਤੋਂ ਭਾਵ 10,000 ਦੇ ਆਸ-ਪਾਸ। ਤੇ ਧੰਨਵਾਦ ਕੀਤਾ ਰਾਜਾ ਵੜਿੰਗ ਨੇ ਬੂਥ ਕਮੇਟੀਆਂ ਦਾ, ਡਿਸਟ੍ਰਿਕਟ ਕਮੇਟੀਆਂ ਦਾ, ਅਹੁਦੇਦਾਰਾਂ ਦਾ ਇਸ ਵਰਕਰ ਸੰਮੇਲਨ ਦੇ ਲਈ। ਪਰ ਸੁਖਬੀਰ badal ਨੇ ਜਿਹੜੀ ਪੋਸਟ ਪਾਈ ਸੀ ਉਹ ਮੱਲਿਕਾਰਜੁਨ ਖੜਗੇ ਜੀ ਦੇ ਸੰਬੋਧਨ ਵੇਲੇ ਸੀ ਤੇ ਕਈ ਲੋਕਾਂ ਨੇ ਫਿਰ ਸਵਾਲ ਵੀ ਕੀਤੇ, ਮੈਂ ਕਮੈਂਟ ਪੜ੍ਹ ਰਿਹਾ ਸੀ ਕਿ ਜਦੋਂ ਮੱਲਿਕਾਰਜੁਨ ਖੜਗੇ ਜੀ ਬੋਲ ਰਹੇ ਸੀ ਉਸ ਵੇਲੇ ਰੈਲੀ ਦੇ ਵਿੱਚ ਕਿੰਨੀ ਭੀੜ ਸੀ, ਇਹ ਤਸਵੀਰ ਪਾਓ। ਕਈ ਲੋਕਾਂ ਦੇ ਵੱਖ-ਵੱਖ ਸੋਸ਼ਲ ਮੀਡੀਆ ਤੇ ਕਮੈਂਟ ਸੀ ਜਦੋਂ ਮੱਲਿਕਾਰਜੁਨ ਖੜਗੇ ਸਾਹਿਬ ਬੋਲ ਰਹੇ ਸੀ ਵੀ ਇਸ ਵੇਲੇ ਕਿੰਨੀ ਭੀੜ ਹੈ, ਇਸ ਤਰ੍ਹਾਂ ਦੀ ਵੀਡੀਓ ਜਾਂ ਤਸਵੀਰ ਪਾਓ। ਪਰ ਕੱਲ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਸੀ ਜਿਨ੍ਹਾਂ ਦੇ ਵਿੱਚ ਜਦੋਂ ਮੱਲਿਕਾਰਜੁਨ ਖੜਗੇ ਬੋਲ ਰਹੇ ਸੀ ਤੇ ਪੰਡਾਲ 'ਚ ਕੁਰਸੀਆਂ ਨਜ਼ਰ ਆ ਰਹੀਆਂ ਸੀ ਤੇ ਲੋਕ ਨਹੀਂ ਸੀ, ਬਹੁਤ ਘੱਟ ਲੋਕ ਸੀ। ਇਹਦੇ ਨਾਲ ਕਾਫੀ ਨਮੋਸ਼ੀ ਦਾ ਸਾਹਮਣਾ ਤਾਂ ਕਰਨਾ ਪੈ ਰਿਹਾ, ਪਰ ਇਹ ਮੁੱਦਾ ਸਿਆਸੀ ਬਣ ਗਿਆ। ਜਿੱਥੇ congress ਪਾਰਟੀ ਇਸ ਵਰਕਰ ਸੰਮੇਲਨ ਦੇ ਜ਼ਰੀਏ punjab ਦੇ ਵਿੱਚ ਆਪਣੇ ਆਪ ਨੂੰ ਤਕੜਾ ਦਿਖਾਉਣਾ ਚਾਹੁੰਦੀ ਸੀ, ਉੱਥੇ ਵਿਰੋਧੀ ਧਿਰਾਂ ਨੇ ਇਸ ਰੈਲੀ ਨੂੰ ਫਲਾਪ ਸ਼ੋ ਕਹਿਣਾ ਸ਼ੁਰੂ ਕਰ ਦਿੱਤਾ। ਹੁਣ ਸਵਾਲ ਇਹ ਹੈ ਕਿ ਹੁਣ congress ਇਹਨਾਂ ਸਥਿਤੀਆਂ 'ਚ ਕੀ 13 ਸੀਟਾਂ ਤੇ ਆਪਣੇ ਦਮ ਤੇ ਲੜੇਗੀ? ਉਧਰ navjot Singh sidhu ਉਹਨਾਂ ਨੂੰ ਇਸ meeting ਦੇ ਵਿੱਚ ਸੱਦਾ ਨਹੀਂ ਦਿੱਤਾ ਗਿਆ। ਔਰ ਇੱਕ ਹੋਰ ਵੱਡੀ ਖਬਰ ਜਿਹੜੀ ਸਾਂਝੀ ਕੀਤੀ ਜਾ ਸਕਦੀ ਹੈ ਕਿ navjot Singh sidhu ਦੇ ਬਹੁਤ ਸਾਰੇ ਸਮਰਥਕ ਸਾਬਕਾ ਵਿਧਾਇਕ ਹਰਵਿੰਦਰ ਸਿੰਘ ਲਾਡੀ, ਜਿਹੜੇ ਕਿ congress ਪਾਰਟੀ ਦੇ ਦਿਹਾਤੀ ਦੇ ਲੀਡਰ ਨੇ, ਜਿਨ੍ਹਾਂ ਨੇ ਇੱਕ ਦੋ ਕਾਮਯਾਬ ਰੈਲੀਆਂ ਕਰਾਉਣ ਦੇ ਵਿੱਚ ਵੱਡੀ ਭੂਮਿਕਾ ਅਦਾ ਕੀਤੀ ਸੀ, navjot Singh sidhu ਦੀਆਂ ਸਾਰੀਆਂ ਰੈਲੀਆਂ ਕਾਮਯਾਬ ਕਰਾਉਣ 'ਚ ਭੂਮਿਕਾ ਅਦਾ ਕੀਤੀ ਸੀ, ਉਹਨਾਂ ਨੇ ਕੱਲ ਆਪਣੇ ਸੋਸ਼ਲ ਮੀਡੀਆ ਪੇਜ ਤੇ ਇੱਕ ਪੋਸਟ ਪਾਈ ਜਿਹਦੇ ਵਿੱਚ ਉਹਨਾਂ ਨੇ ਸਮੂਹ ਹਾਈ ਕਮਾਂਡ ਨੂੰ ਬੇਨਤੀ ਕੀਤੀ ਹੈ ਕਿ ਹੁਣ navjot Singh sidhu ਉਹਨਾਂ ਨੂੰ ਰੈਲੀ ਕਰਨ ਦਾ ਮੌਕਾ ਦਿੱਤਾ ਜਾਵੇ ਜਿਹਦੇ ਵਿੱਚ congress ਦੀ ਹਾਈ ਕਮਾਂਡ ਪਹੁੰਚੇ, ਕਿਉਂਕਿ ਜਿਹੜਾ ਇਹ ਵਰਕਰ ਸੰਮੇਲਨ ਕੱਲ ਕਰਾਇਆ ਗਿਆ ਇਹਦੇ ਵਿੱਚ ਜਦੋਂ ਖੜਗੇ ਸਾਹਿਬ ਬੋਲ ਰਹੇ ਸੀ ਤੇ ਬਹੁਤ ਘੱਟ ਵਰਕਰ ਸੀ। ਹਰਵਿੰਦਰ ਲਾਡੀ ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਇਹ ਲਿਖਿਆ ਕਿ congress ਦਾ ਵਰਕਰ ਬਹੁਤ ਜ਼ਿਆਦਾ ਮਾਯੂਸ ਅਤੇ ਨਿਰਾਸ਼ ਹੈ ਮੌਜੂਦਾ ਸੰਗਠਨ ਤੋਂ, ਲੀਡਰਸ਼ਿਪ ਤੋਂ, ਤੇ ਉਹ ਲੋਕ ਜਿਹੜੇ congress ਪਾਰਟੀ ਲਈ ਕੰਮ ਕਰ ਰਹੇ ਨੇ ਉਹਨਾਂ ਨੂੰ ਅਨੁਸ਼ਾਸਨ ਦੇ ਨਾਂ ਤੇ congress ਪਾਰਟੀ ਚੋਂ ਵੱਖ ਕੀਤਾ ਜਾ ਰਿਹਾ ਹੈ ਤੇ ਭਾਈ ਭਤੀਜਾਵਾਦ ਜ਼ਿਆਦਾ, ਇਸ ਤਰ੍ਹਾਂ ਦਾ ਉਹਨਾਂ ਦੀ ਪੋਸਟ ਦੇ ਵਿੱਚ ਇਸ਼ਾਰਾ ਸੀ। ਸਾਫ਼ ਤੌਰ ਤੇ ਉਹਨਾਂ ਨੇ ਜਿਹੜੀ congress ਦੇ ਮੌਜੂਦਾ ਸੰਗਠਨ ਹੈ ਉਹਨਾਂ ਨੂੰ ਜ਼ਿੰਮੇਦਾਰ ਠਹਿਰਾਇਆ ਕਿ ਮੱਲਿਕਾਰਜੁਨ ਖੜਗੇ ਜਿਹੜੇ ਕੌਮੀ ਪ੍ਰਧਾਨ ਨੇ ਉਹਨਾਂ ਦੇ ਸਾਹਮਣੇ ਪੰਡਾਲ ਖਾਲੀ ਕਿਉਂ ਰਿਹਾ, ਵਲੰਟੀਅਰ ਅਤੇ ਵਰਕਰ, ਸੱਚੇ ਵਰਕਰ ਨੇ ਉਹ ਕਿਉਂ ਨਹੀਂ ਆ ਰਹੇ। ਔਰ ਉਹਨਾਂ ਨੇ navjot Singh sidhu ਲਈ ਮੰਗ ਕੀਤੀ ਹੈ ਕਿ ਹਾਈ ਕਮਾਂਡ ਹੁਕਮ ਦੇਵੇ navjot Singh sidhu ਨੂੰ ਵਰਕਰ ਮਿਲਣੀ ਕਰਨ ਦਾ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ navjot Singh sidhu ਦੀ ਵਰਕਰ ਮਿਲਣੀਆਂ ਦੇ ਵਿੱਚ 10-10, 15-15 ਹਜ਼ਾਰ, 12-12, 15-15 ਹਜ਼ਾਰ ਜਿਹੜੇ ਵਰਕਰ ਨੇ ਉਹ ਆਉਂਦੇ ਨੇ, ਉਹ ਤਦ ਤੱਕ ਨਹੀਂ ਉੱਠਦੇ ਜਦ ਤੱਕ navjot Singh sidhu ਜੀ ਆਪਣਾ ਭਾਸ਼ਣ ਖਤਮ ਨਹੀਂ ਕਰ ਲੈਂਦੇ। ਸੋ ਹਰਵਿੰਦਰ ਸਿੰਘ ਲਾਡੀ ਉਹਨਾਂ ਦੀ ਜਿਹੜੀ ਇਹ ਪੋਸਟ ਹੈ ਸੋਸ਼ਲ ਮੀਡੀਆ ਤੇ, ਇਹ ਵੀ ਕਾਫੀ ਜ਼ਿਆਦਾ ਸ਼ੇਅਰ ਹੋ ਰਹੀ ਹੈ, ਲੋਕਾਂ 'ਚ ਜਾ ਰਹੀ ਹੈ। ਔਰ ਇਹ ਵੀ ਅੱਜ ਮੈਨੂੰ ਲੱਗਦਾ ਅੱਜ ਜਦੋਂ ਦਿਨ ਚੜੂਗਾ, ਕਿਉਂਕਿ ਕੱਲ ਤਾਂ ਪਹਿਲਾ ਦਿਨ ਸੀ, ਕੱਲ ਮੱਲਿਕਾਰਜੁਨ ਖੜਗੇ ਜੀ ਦੀ ਰੈਲੀ ਤੋਂ ਬਾਅਦ ਮੈਂ ਦੇਖਿਆ ਉਹਨਾਂ ਨੇ ਰਾਤ ਨੂੰ ਇਹ ਪੋਸਟ ਪਾਈ, ਪਰ ਮੈਨੂੰ ਲੱਗਦਾ ਅੱਜ ਇਹ ਪੋਸਟ ਵੀ ਵਾਇਰਲ ਹੋਏਗੀ ਔਰ ਇਹ ਮੀਡੀਆ ਦੇ ਵਿੱਚ ਵੀ ਮੁੱਦਾ ਬਣ ਸਕਦੀ ਹੈ ਹਰਵਿੰਦਰ ਲਾਡੀ ਔਰ ਉਹਨਾਂ ਦੀ ਪੋਸਟ ਜਿਹਦੇ ਵਿੱਚ ਕਈ ਸਾਬਕਾ ਵਿਧਾਇਕਾਂ ਦਾ ਜ਼ਿਕਰ ਕੀਤਾ ਗਿਆ। ਸੋ ਇੱਕ ਤਰੀਕੇ ਨਾਲ congress ਦੀ ਇਹ ਵਰਕਰ ਰੈਲੀ ਤੋਂ ਬਾਅਦ congress ਦੇ ਵਿੱਚ ਸਾਫ਼ ਤੌਰ ਦੇ ਉੱਤੇ 13 ਸੀਟਾਂ ਲਈ ਨਵੇਂ ਸਿਰੇ ਤੋਂ ਮੰਥਨ ਚਿੰਤਨ ਸ਼ੁਰੂ ਹੋ ਸਕਦਾ ਹੈ। ਔਰ ਮੈਨੂੰ ਲੱਗਦਾ ਹੈ ਅੱਜ ਦੀ ਸਥਿਤੀ 'ਚ congress ਦਾ 13 ਸੀਟਾਂ ਤੇ ਜਿੱਤਣ ਦਾ ਦਾਅਵਾ ਬਹੁਤ ਜ਼ਿਆਦਾ ਅਸੰਭਵ ਦਿਖਦਾ ਹੈ।
ਹਾਲ ਦੀ ਘੜੀ ਮੈਂ ਨਹੀਂ ਕਹਿ ਸਕਦਾ ਕਿ congress ਪਾਰਟੀ ਮੈਨੂੰ ਕਿਸੇ ਸੀਟ ਤੋਂ ਜਿੱਤਦੀ ਨਜ਼ਰ ਆਉਂਦੀ ਹੈ, ਜੋ ਹਾਲਾਤ ਬਣੇ ਹੋਏ ਨੇ। ਬਾਕੀ ਭਵਿੱਖ 'ਚ ਕੀ ਹੋਣਾ ਕੁਝ ਨਹੀਂ ਕਹਿ ਸਕਦੇ। ਭਗਵੰਤ ਮਾਨ 13-0 ਦੇ ਦਾਅਵੇ ਤੇ ਬਹੁਤ ਅੱਗੇ ਨੇ। congress ਪਾਰਟੀ ਨਾਲੋਂ, ਅਕਾਲੀ ਦਲ ਨਾਲੋਂ ਔਰ bjp ਨਾਲੋਂ ਭਗਵੰਤ ਮਾਨ ਬਹੁਤ ਅੱਗੇ ਬੈਠੇ।
ਵੈਸੇ ਤਾਂ dalla ਜੀ, punjab ਦੇ ਵਿੱਚ ਜੋ ਸਥਿਤੀਆਂ ਬਣੀਆਂ ਹੋਈਆਂ ਨੇ congress ਪਾਰਟੀ ਨੂੰ ਲੈ ਕੇ ਤੇ aam aadmi ਪਾਰਟੀ ਨੂੰ ਲੈ ਕੇ, ਤਸਵੀਰ ਕੁਝ ਹੱਦ ਤੱਕ ਸਾਫ਼ ਤਾਂ ਜ਼ਰੂਰ ਨਜ਼ਰ ਆ ਰਹੀ ਹੈ, ਪਰ ਮੈਂ ਜ਼ਰੂਰ ਚਾਹੂੰਗੀ ਕਿ ਤੁਸੀਂ ਪ੍ਰੋਗਰਾਮ ਦੇ ਜ਼ਰੀਏ ਇੱਕ ਜ਼ਰੂਰ ਆਪਣਾ ਐਨਾਲਿਸਿਸ ਵੀ ਸਾਂਝਾ ਕਰਿਓ ਕਿ ਕੀ ਹੁਣ ਇਹ ਗੱਲ ਸਾਫ਼ ਮੰਨ ਲਈ ਜਾਵੇ ਕਿ congress ਪਾਰਟੀ ਹੈ ਜਾਂ aam aadmi ਪਾਰਟੀ ਹੈ, ਉਹ ਹੁਣ ਆਪਣੇ ਹੀ ਦਮ ਤੇ 13 ਦੀਆਂ 13 ਸੀਟਾਂ ਤੇ ਵੱਖੋ ਵੱਖ ਤੌਰ ਤੇ ਚੋਣਾਂ ਲੜਨਗੀਆਂ? ਕੀ ਹਲੇ ਵੀ ਕੋਈ ਹੋਰ ਰਸਮ ਅਦਾਇਗੀ ਰਹਿੰਦੀ ਹੈ ਬਾਕੀ, ਜਾਂ ਫਿਰ ਬਸ ਹੁਣ ਮੰਨ ਲਿਆ ਜਾਵੇ ਕਿ ਦੋਵੇਂ ਪਾਰਟੀਆਂ ਰਲ ਕੇ ਚੋਣਾਂ ਬਿਲਕੁਲ ਵੀ ਨਹੀਂ ਲੜਨ ਦੀ ਸਥਿਤੀ ਵਿੱਚ ਨਜ਼ਰ ਆ ਰਹੀਆਂ ਨੇ ਤੇ ਹੁਣ ਇਹੀ ਮੰਨਿਆ ਜਾਵੇ ਕਿ ਵੱਖੋ ਵੱਖਰੇ ਤੌਰ ਤੇ ਹੀ congress ਪਾਰਟੀ ਅਤੇ aam aadmi ਪਾਰਟੀ ਵੱਲੋਂ ਚੋਣਾਂ ਲੜੀਆਂ ਜਾਣਗੀਆਂ?
ਹਰਜੋਤ ਜੀ, ਤੁਹਾਡਾ ਬਹੁਤ ਅਹਿਮ ਸਵਾਲ ਹੈ ਕਿ ਕੀ ਦੋਵੇਂ ਪਾਰਟੀਆਂ 13-13 ਸੀਟਾਂ ਤੇ ਆਪਣੇ ਦਮ ਤੇ ਲੜਨਗੀਆਂ, ਕੋਈ ਹੋਰ ਰਸਮ ਅਦਾਇਗੀ ਤਾਂ ਨਹੀਂ? ਮੈਨੂੰ ਇਹ ਲੱਗਦਾ ਕਿ ਹੁਣ ਲਗਭਗ ਤੈਅ ਹੋ ਗਿਆ, ਕਿਉਂਕਿ ਵੱਖਰੋ ਵੱਖਰੀਆਂ ਰੈਲੀਆਂ ਹੋ ਗਈਆਂ। aam aadmi ਪਾਰਟੀ ਨੇ ਖਡੂਰ ਸਾਹਿਬ ਦੇ ਮੰਚ ਤੋਂ ਕਹਿ ਦਿੱਤਾ ਕਿ ਅਸੀਂ 13-0 ਨਾਲ ਜਿੱਤਾਂਗੇ, 14ਵੀਂ ਸੀਟ ਚੰਡੀਗੜ੍ਹ ਦੀ ਵੀ ਗਿਣ ਰਹੇ। ਅਰਵਿੰਦ kejariwal ਨੇ ਖਡੂਰ ਸਾਹਿਬ ਤੋਂ ਲੋਕਾਂ ਤੋਂ ਪੁੱਛਿਆ ਔਰ ਬੇਨਤੀ ਕੀਤੀ ਕਿ ਤੁਸੀਂ punjab ਦੀਆਂ 13 ਦੀਆਂ 13 ਸੀਟਾਂ ਸਾਨੂੰ ਦੇ ਦਿਓ, ਅਸੀਂ ਕੇਂਦਰ ਸਰਕਾਰ ਨੂੰ punjab ਦਾ ਪੈਸਾ ਰੋਕਣ ਨਹੀਂ ਦੇਵਾਂਗੇ, ਅਸੀਂ ਪਾਰਲੀਮੈਂਟ ਦੇ ਵਿੱਚ punjab ਦੇ ਮੁੱਦੇ ਚੱਕਾਂਗੇ, ਅਸੀਂ ਕਿਸੇ ਵੀ ਕੀਮਤ ਤੇ punjab ਦਾ ਪੈਸਾ ਉਹਨਾਂ ਨੂੰ ਰੋਕਣ ਨਹੀਂ ਦੇਵਾਂਗੇ। ਔਰ ਭਗਵੰਤ ਮਾਨ ਨੇ ਵੀ ਕਿਹਾ ਕਿ ਪੰਜਾਬੀਓ 13 ਦੀਆਂ 13 ਸੀਟਾਂ ਸਾਨੂੰ ਦੇ ਦਿਓ। ਭਗਵੰਤ ਮਾਨ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰਵਾਦ ਤੇ ਵੀ ਤੰਜ ਕਸੇ। ਭਗਵੰਤ ਮਾਨ ਨੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਵੀ ਗਿਣਾਈਆਂ। ਔਰ ਜਿੱਥੋਂ ਤੱਕ congress ਦੀ ਗੱਲ ਹੈ, navjot ਸਿੰਘ sidhu ਸ਼ੁਰੂ ਤੋਂ ਕਹਿ ਰਹੇ ਸੀ ਕਿ ਇਹ ਪਾਰਲੀਮੈਂਟ ਦੀ ਚੋਣ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ ਹੈ, ਇਸ ਕਰਕੇ ਅਗਰ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਲੜੀਆਂ ਜਾਣ ਤਾਂ ਮੈਂ ਹਾਈ ਕਮਾਂਡ ਦੇ ਫੈਸਲੇ ਦੇ ਨਾਲ ਹਾਂ। navjot sidhu ਨੇ ਕਦੇ ਵਿਰੋਧ ਨਹੀਂ ਕੀਤਾ ਕਿ ਅਸੀਂ aam aadmi ਪਾਰਟੀ ਤੋਂ ਲੋਕ ਸਭਾ ਦੀਆਂ ਚੋਣਾਂ ਵੇਲੇ india ਗਠਬੰਧਨ 'ਚ ਵੱਖਰੇ ਹੋਈਏ, ਪਰ punjab congress ਦਾ ਸੰਗਠਨ ਵੱਖਰੇ ਹੋ ਕੇ ਚੋਣਾਂ ਲੜਨਾ ਚਾਹੁੰਦਾ ਹੈ। ਹੁਣ ਹਰਜੋਤ ਜੀ, ਦੇਖਣ ਵਾਲੀ ਗੱਲ ਇਹ ਰਹੂਗੀ ਕਿ ਉਮੀਦਵਾਰ ਕਿਸ ਤਰ੍ਹਾਂ ਆਉਂਦੇ ਨੇ, ਕਿਉਂਕਿ ਕੱਲ ਅਗਰ congress ਪਾਰਟੀ ਦੇ 13 ਦੇ 13 ਐਮਪੀ ਦੇ ਦਾਅਵੇਦਾਰ ਅਤੇ ਸਿਟਿੰਗ ਐਮਪੀ ਅਗਰ 2-2 ਹਜ਼ਾਰ ਵਰਕਰ ਵਲੰਟੀਅਰ ਵੀ ਉਹਨਾਂ ਦੇ ਨਾਲ ਆਉਂਦਾ ਇੱਕ ਇੱਕ ਐਮਪੀ ਦੇ, ਤੇ ਘੱਟੋ ਘੱਟ 25-26 ਹਜ਼ਾਰ ਲੋਕ ਇਕੱਠੇ ਹੋ ਸਕਦੇ ਸੀ, ਜਿਹੜੇ ਕਿ ਨਹੀਂ ਹੋ ਸਕੇ। ਹੁਣ congress ਹਾਈ ਕਮਾਂਡ ਕਿੰਨਾਂ ਲੀਡਰਾਂ ਦੀਆਂ ਟਿਕਟਾਂ ਬਦਲੇਗੀ, ਕਿੰਨਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਕਿਸ ਤਰ੍ਹਾਂ ਦੇ ਉਮੀਦਵਾਰ ਹੋਣਗੇ। ਤਿੰਨ ਮਹਿਲਾਵਾਂ ਨੂੰ ਟਿਕਟਾਂ ਦਿੱਤੇ ਜਾਣ ਦੀ ਗੱਲ ਹੈ। ਬੀਬੀ ਅਲਕਾ ਲਾਂਬਾ ਜੀ ਨੇ ਇਹ ਦਾਅਵੇ ਕੀਤੇ ਨੇ ਕਿ ਤਿੰਨ ਮਹਿਲਾਵਾਂ ਨੂੰ ਵੀ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ। ਉਹ congress, ਮਹਿਲਾ congress ਦੇ ਆਲ india ਦੇ ਪ੍ਰਧਾਨ ਨੇ, ਉਹ ਵੀ ਖੁਦ ਬਹੁਤ ਜੁਝਾਰੂ ਆਗੂ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਉਹ ਤਿੰਨ ਮਹਿਲਾ ਉਮੀਦਵਾਰ ਕੌਣ ਹੋਣਗੇ, ਕਿ ਉਹ ਵੀ congress ਦੇ ਜਿਹੜੇ ਮੌਜੂਦਾ ਐਮਪੀ ਐਮਐਲਏ ਨੇ ਉਹਨਾਂ ਦੇ ਪਰਿਵਾਰਾਂ ਚੋਂ ਹੋਣਗੇ ਜਾਂ ਵਲੰਟੀਅਰ ਜਾਂ ਵਰਕਰਾਂ ਨੂੰ congress ਪਾਰਟੀ ਤਿੰਨ ਮਹਿਲਾਵਾਂ ਨੂੰ ਟਿਕਟਾਂ ਦੇਵੇਗੀ। ਇਹ ਵੀ ਬਹੁਤ ਵੇਖਣ ਵਾਲੀ ਗੱਲ ਹੈ ਜਿਹੜੀ ਹੈ। ਹੁਣ ਜਿੱਥੇ ਤੱਕ ਗੱਲ ਹੈ, ਮੈਨੂੰ ਲੱਗਦਾ ਹੈ 13-13 ਸੀਟਾਂ ਤੇ ਦੋਵੇਂ ਪਾਰਟੀਆਂ ਆਪਣੇ ਪੱਧਰ ਤੇ ਲੜਨਗੀਆਂ। ਕੋਈ ਗੁੰਜਾਇਸ਼ ਮੈਨੂੰ ਹੁਣ ਸਮਝੌਤੇ ਦੀ ਨਹੀਂ ਦਿਖ ਰਹੀ। navjot ਸਿੰਘ sidhu ਨੂੰ ਸੱਦਿਆ ਨਹੀਂ ਸੀ ਗਿਆ। ਮੈਨੂੰ ਲੱਗਦਾ navjot ਸਿੰਘ sidhu ਨੂੰ ਅਗਰ ਬੁਲਾਇਆ ਹੁੰਦਾ ਤੇ ਤਾਂ ਵੀ ਰਸ਼ ਵੱਧ ਸਕਦਾ ਸੀ congress ਪਾਰਟੀ ਦੀ ਇਸ ਸੰਮੇਲਨ ਦੇ ਵਿੱਚ, ਕਿਉਂਕਿ navjot ਸਿੰਘ sidhu ਦੀਆਂ ਆਪਣੀਆਂ ਵਰਕਰ ਮਿਲਣੀਆਂ 'ਚ 10-10 12-12 ਹਜ਼ਾਰ ਲੋਕ ਆ ਜਾਂਦੇ ਸੀ, 15,000 ਲੋਕ ਆ ਜਾਂਦੇ ਸੀ। ਇੱਥੇ ਘੱਟੋ ਘੱਟ navjot ਸਿੰਘ sidhu ਤੇ ਉਹਨਾਂ ਦੇ ਸਮਰਥਕ ਆਪਣੇ ਦਮ ਤੇ 25-30 ਹਜ਼ਾਰ ਲੋਕ ਲਿਆ ਸਕਦੇ ਸੀ, ਔਰ ਉਹ ਲੋਕ ਲਿਆ ਸਕਦੇ ਸੀ ਜਿਹੜੇ ਸੁਣ ਕੇ ਜਾਂਦੇ congress ਦੀਆਂ ਨੀਤੀਆਂ ਔਰ ਭਵਿੱਖ ਦੇ ਏਜੰਡੇ। ਪਰ ਜਿਹੜਾ ਤੁਹਾਡਾ ਸਵਾਲ ਹੈ, ਮੈਂ ਇਸ ਜਵਾਬ ਨਾਲ ਖਤਮ ਕਰਦਾ, ਮੈਨੂੰ ਨਹੀਂ ਲੱਗਦਾ ਕਿ ਹੁਣ congress ਪਾਰਟੀ ਤੇ aam aadmi ਪਾਰਟੀ 'ਚ ਕੋਈ ਸਮਝੌਤਾ ਹੋਊ। ਦੋਵੇਂ ਧਿਰਾਂ 13-13 ਉਮੀਦਵਾਰ ਐਲਾਨਣਗੀਆਂ। congress ਦੇ ਉਮੀਦਵਾਰ ਕੌਣ ਹੁੰਦੇ ਨੇ, ਇਹਦੇ ਤੇ ਬਹੁਤ ਕੁਝ ਨਿਰਭਰ ਕਰਦਾ ਹੈ ਕਿ congress ਦੀ ਪਰਫਾਰਮੈਂਸ punjab 'ਚ ਕੀ ਰਹੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।